ਪੰਜਾਬ ਸਰਕਾਰ ਦਾ ਬਜਟ ਇਜਲਾਸ ਹੋਇਆ ਤੇ ਸੰਪੰਨ ਵੀ।
ਦੇਖੋ, ਪੰਜਾਬ ਸਰਕਾਰ ਨੇ ਇਹ ਬਜਟ ਤਕਰੀਬਨ ਪੰਜ ਕੁ ਦਿਨ ਦਾ ਰੱਖਿਆ ਸੀ।
ਜੀ।
ਉਹਦੇ ਵਿੱਚ ਰੌਲੇ ਗੋਲੇ ਨੂੰ ਛੱਡ ਕੇ ਜਿਹੜੇ ਕੰਮ ਦੇ ਦਿਨ ਆ ਉਹ ਤਾਂ ਤਿੰਨ ਹੀ ਸੀ। ਸਰਕਾਰ ਨੇ ਬਜਟ ਪੇਸ਼ ਕਰਤਾ, ਵੱਖ-ਵੱਖ ਦਾਅਵੇ ਪੇਸ਼ ਕਰਤੇ ਕਿ ਅਸੀਂ ਤਾਂ ਜੀ ਆ ਆ ਆ ਆ
ਜੀ
ਆਪਣੀ ਜਨਤਾ ਵਾਸਤੇ ਰੱਖੇ। ਮੁੱਖ ਮੰਤਰੀ ਨੇ ਵੀ ਆ ਕੇ ਦਾਅਵਾ ਕੀਤਾ ਕਿ ਅਸੀਂ ਆਹ ਕਰਤਾ, ਆਹ ਕਰਤਾ, ਆਹ ਚੀਜ਼ਾਂ ਅਸੀਂ ਭਵਿੱਖ 'ਚ ਕਰਨ ਜਾ ਰਹੇ ਹਾਂ, ਜਿਹਦੇ ਵਾਸਤੇ ਇੰਨੇ ਇੰਨੇ ਪੈਸੇ ਰੱਖੇ ਨੇ। ਇਹ ਅਕਸਰ ਦੇਖਣ 'ਚ ਮਿਲਦਾ ਹੁੰਦਾ ਕਿ ਹਾਕਮ ਧਿਰ ਹਮੇਸ਼ਾ ਉਹਦੀ ਪਿੱਠ ਥਪਥਪਾਉਂਦੀ ਹੈ ਤੇ ਵਿਰੋਧੀ ਮੂਹਰ ਮੂਹਰ ਦੀ ਜਾ ਕੇ ਘੇਰਦੇ ਨੇ ਕਿ ਇਹ ਤਾਂ ਸਿਰਫ ਤੇ ਸਿਰਫ ਜੀ ਗੱਲਾਂ ਦਾ ਕੜਾਹ ਆ, ਇਸ ਤੋਂ ਬਾਅਦ ਕੁਝ ਨਹੀਂ।
ਹੂੰ ਢਿੱਲੋਂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬਜਟ ਜੋ ਹੈ ਉਹ ਪਾਸ ਕੀਤਾ ਗਿਆ। ਤਾਂ ਦੱਸ ਦਈਏ ਕਿ ਤਕਰੀਬਨ ਤੇਰਾਂ ਸੌ ਕਰੋੜ ਦਾ ਜੋ ਬਜਟ ਹੈ ਇਹ ਪਾਸ ਕੀਤਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਰ ਸਾਲ ਆਪਣਾ ਬਜਟ ਪੇਸ਼ ਕਰਦੀ ਹੈ। ਕਾਫੀ ਗਿਣਤੀ ਦੇ ਵਿੱਚ ਪਹਿਲਾਂ ਨਾਲੋਂ ਉਹ ਦੱਸ ਰਹੇ ਨੇ ਕਿ ਛੇ ਜਾਂ ਸਾਢੇ ਛੇ ਪਰਸੈਂਟ ਸਾਡਾ ਇਹ ਵੱਧ ਹੈ। ਚੰਗਾ ਹੁੰਦਾ ਧਾਮੀ ਸਾਹਿਬ ਨਾਲ ਪਿਛਲੇ ਬਜਟ ਦੀ ਗੱਲ ਵੀ ਕਰ ਦਿੰਦੇ ਕਿ ਭਾਈ ਇੰਨੇ ਦਾ ਸਾਡਾ ਬਜਟ ਸੀ, ਇੱਥੋਂ ਤੱਕ ਅਸੀਂ ਲੈ ਆਏ ਹਾਂ। ਜਥੇਦਾਰਾਂ ਦੀ ਨਿਯੁਕਤੀ ਵਾਲਾ ਮਾਮਲਾ, ਇਹਦੇ ਤੇ ਸਾਡੇ ਮਤੇ ਤੇ ਬਹਿਸ ਕਰਾਓ, ਜਦ ਕਿ ਕਾਨੂੰਨ ਮੁਤਾਬਕ ਕਰਾਉਣੀ ਵੀ ਬਣਦੀ ਦੱਸੀ ਜਾਂਦੀ ਹੈ।
ਜੀ। ਢਿੱਲੋਂ ਸਾਹਿਬ, ਕੇਂਦਰ ਨਾਲ ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਇਸ ਹਫਤੇ ਤਮਾਮ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਪੁਲਿਸ ਵੱਲੋਂ।
ਦੇਖੋ, ਪਹਿਲਾਂ ਇਹਨਾਂ ਨੇ ਸ਼ਿਵਰਾਜ ਚੌਹਾਨ ਇੱਥੇ ਆਏ,
ਜੀ।
ਗੱਲਾਂ ਬਾਤਾਂ ਹੋਈਆਂ। ਪਹਿਲੀ ਵਾਰ ਵਾਪਰਿਆ ਕਿ ਕਿਸਾਨਾਂ ਨੂੰ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਹਿਰਾਸਤ ਵਿੱਚ ਲੈ ਲਿਆ, ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੇ ਮੋਰਚੇ ਚੱਕ ਦਿੱਤੇ ਗਏ ਪੁਲਿਸ ਬਲ ਨਾਲ।
ਜੀ।
ਇਹ ਸਾਰੇ ਦੇ ਸਾਰੇ ਆਗੂ ਪੜਾਅ ਰਿਹਾ ਕਰਤੇ। ਇਹਦੀ ਆਖਰੀ ਕਿਸ਼ਤ ਪਰਸੋਂ ਸਵੇਰੇ ਸਵੇਰੇ ਦੱਸਿਆ ਗਿਆ ਰਿਹਾ ਹੋਈ।
ਢਿੱਲੋਂ ਸਾਹਿਬ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜੋ ਮੁਖੀ ਨੇ Amritpal ਸਿੰਘ, ਉਹਨਾਂ ਦੇ ਜੋ ਸਾਥੀ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਂਦਾ ਗਿਆ। ਦੋ ਵਾਰ ਰਿਮਾਂਡ ਵੀ ਉਹਨਾਂ ਦਾ ਮਿਲਿਆ ਏ ਤੇ ਫਿਲਹਾਲ ਉਹਨਾਂ ਤੇ ਮਾਮਲੇ ਜੋ ਨੇ ਉਹ ਚੱਲ ਰਹੇ ਨੇ।
ਦੇਖੋ, ਜਦੋਂ ਉਹਨਾਂ ਤੋਂ ਐਨ ਐਸ ਏ ਹਟ ਗਿਆ,
ਜੀ।
ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਬਦੀਲ ਕਰਨਾ ਸੀ।
ਜੀ।
ਉਹਨਾਂ ਦਾ ਰਾਹਦਾਰੀ ਰਿਮਾਂਡ ਮਿਲਿਆ। ਦੋ ਗਰੁੱਪਾਂ ਦੇ ਵਿੱਚ ਇਹ ਆਏ, ਹੁਣ ਤੀਜਾ ਗਰੁੱਪ ਵੀ ਹੈ ਮਿਸਟਰ ਫੌਜੀ ਵਾਲਾ।
ਭਾਈ Amritpal ਸਿੰਘ, ਉਹਨਾਂ ਦੇ ਤਿੰਨ ਸਾਥੀ, ਉਹਨਾਂ ਦਾ ਅਗਲੇ ਮਹੀਨੇ ਅਪ੍ਰੈਲ ਤੇਈ ਤੋਂ ਲੈ ਕੇ ਪੱਚੀ ਦੇ ਵਿੱਚ ਰਿਮਾਂਡ ਖਤਮ ਹੋਣਾ ਹੈ ਨਾ, ਐਨ ਐਸ ਏ ਖਤਮ ਹੋਣੀ ਹੈ, ਤੇ ਅਗਲੇ ਮਹੀਨੇ ਦੇ ਵਿੱਚ ਉਹਨਾਂ ਨੂੰ ਵੀ ਇੱਥੇ ਲਿਆਂਦਾ ਜਾਊਗਾ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਖਬਰ ਤੋੜ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਹਫ਼ਤੇ ਭਰ ਦੀਆਂ ਖਬਰਾਂ ਤੇ ਅਸੀਂ ਚਰਚਾ ਕਰਦੇ ਹਾਂ, ਉਹਨਾਂ ਦੀ ਸਮੀਖਿਆ ਕਰਦੇ ਹਾਂ। ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ, ਆ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਤਾਂ ਢਿੱਲੋਂ ਸਾਹਿਬ, ਖਬਰ ਤੋੜ ਦੇ ਵਿੱਚ ਪਹਿਲੀ ਖਬਰ ਅਗਰ ਆਪਾਂ ਇਸ ਹਫ਼ਤੇ ਦੀ ਗੱਲ ਕਰੀਏ ਤਾਂ ਇਹ ਸੀ ਕਿ ਪੰਜਾਬ ਸਰਕਾਰ ਦਾ ਬਜਟ ਇਜਲਾਸ ਹੋਇਆ ਤੇ ਸੰਪੰਨ ਵੀ ਹੋ ਗਿਆ।
ਦੇਖੋ, ਪੰਜਾਬ ਸਰਕਾਰ ਨੇ ਇਹ ਬਜਟ ਤਕਰੀਬਨ ਪੰਜ ਕੁ ਦਿਨ ਦਾ ਰੱਖਿਆ ਸੀ।
ਜੀ।
ਉਹਦੇ ਵਿੱਚ ਰੌਲੇ ਗੋਲੇ ਨੂੰ ਛੱਡ ਕੇ ਜਿਹੜੇ ਕੰਮ ਦੇ ਦਿਨ ਆ ਉਹ ਤਾਂ ਤਿੰਨ ਹੀ ਸੀ।
ਹੂੰ
ਸਰਕਾਰ ਨੇ ਬਜਟ ਪੇਸ਼ ਕਰਤਾ, ਵੱਖ-ਵੱਖ ਦਾਅਵੇ ਪੇਸ਼ ਕਰਤੇ ਕਿ ਅਸੀਂ ਤਾਂ ਜੀ ਆ ਆ ਆ ਆ
ਜੀ
ਆਪਣੀ ਜਨਤਾ ਵਾਸਤੇ ਰੱਖਿਆ। ਵਿਰੋਧੀਆਂ ਨੇ ਉਹਦੇ ਤੇ ਸਵਾਲ ਚੁੱਕਤੇ। ਪਤਾ ਲੱਗਿਆ ਕਿ ਸਰਕਾਰ ਨੇ ਬਹੁਤ ਸਾਰੇ ਕਿਸੇ 'ਚ ਵਾਧਾ ਕਰਤਾ, ਕਿਸੇ 'ਚ ਘਟਾਤਾ। ਸੋ ਜਿਹੜੇ ਵਿਰੋਧੀ ਧਿਰ ਦੇ ਬੰਦੇ ਨੇ
ਜੀ
ਉਹ ਕਹਿੰਦੇ ਇਹ 'ਚ ਹੈ ਕੱਖ ਨਹੀਂ,
ਹੂੰ
ਤੇ ਸਰਕਾਰ ਦੇ ਦਾਅਵੇ ਨੇ ਕਿ ਹੁਣ ਤੱਕ ਦਾ ਇਹ ਬਜਟ ਹੈ ਜਿਹੜਾ ਸਾਡਾ ਚੌਥਾ ਬਜਟ ਹੈ, ਇਹ ਬਜਟ ਬਹੁਤ ਜ਼ਿਆਦਾ ਲੋਕਾਂ ਨੂੰ ਲਾਭ ਦੇਣ ਵਾਲਾ ਹੈ।
ਜੀ।
ਪਰ ਇਸ ਬਜਟ ਦੇ ਵਿੱਚ ਖੇਤੀ ਨੀਤੀ ਫੇਰ ਚੁੱਪ ਹੈ।
ਹੂੰ
ਮੁੱਖ ਮੰਤਰੀ ਨੇ ਵੀ ਆ ਕੇ ਦਾਅਵਾ ਕੀਤਾ ਕਿ ਅਸੀਂ ਆਹ ਕਰਤਾ, ਆਹ ਕਰਤਾ, ਆਹ ਚੀਜ਼ਾਂ ਅਸੀਂ ਭਵਿੱਖ 'ਚ ਕਰਨ ਜਾ ਰਹੇ ਹਾਂ, ਜਿਹਦੇ ਵਾਸਤੇ ਇੰਨੇ ਇੰਨੇ ਪੈਸੇ ਰੱਖੇ ਨੇ।
ਜੀ।
ਇਹ ਅਕਸਰ ਦੇਖਣ 'ਚ ਮਿਲਦਾ ਹੁੰਦਾ ਕਿ ਹਾਕਮ ਧਿਰ ਹਮੇਸ਼ਾ ਉਹਦੀ ਪਿੱਠ ਥਪਥਪਾਉਂਦੀ ਹੈ ਤੇ ਵਿਰੋਧੀ ਮੂਹਰ ਮੂਹਰ ਦੀ ਜਾ ਕੇ ਘੇਰਦੇ ਨੇ ਕਿ ਇਹ ਤਾਂ ਸਿਰਫ ਤੇ ਸਿਰਫ ਜੀ ਗੱਲਾਂ ਦਾ ਕੜਾਹ ਆ, ਇਸ ਤੋਂ ਬਾਅਦ ਕੁਝ ਨਹੀਂ।
ਹੂੰ ਜੀ।
ਜਿੱਥੇ ਮੁੱਖ ਮੰਤਰੀ, ਵਿੱਤ ਮੰਤਰੀ, ਉਹਨਾਂ ਦੇ ਬਹੁਤ ਸਾਰੇ ਸਾਥੀਆਂ ਨੇ ਇਸ ਬਜਟ ਦੀ ਪ੍ਰਸ਼ੰਸਾ ਕੀਤੀ, ਕੱਲੀ ਕੱਲੀ ਮੱਦ ਨੂੰ ਲੈ ਕੇ, ਉੱਥੇ ਵਿਰੋਧੀ ਧਿਰ ਵਾਲਿਆਂ ਨੇ, ਉਹ ਭਾਵੇਂ ਕਾਂਗਰਸੀ ਹੋਣ, ਆਮ ਆਦਮੀ ਪਾਰਟੀ ਦੇ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ, ਆਮ ਆਦਮੀ ਪਾਰਟੀ ਤਾਂ ਸੱਤਾ 'ਚ ਹੈ,
ਜੀ, ਜੀ, ਹੂੰ
ਤੇ ਉਹਨਾਂ ਲੋਕਾਂ ਨੇ ਜਾ ਕੇ ਕਿਹਾ ਕਿ ਤੁਸੀਂ ਬਾਹਰ ਗੱਲਾਂ ਬਹੁਤ ਕੀਤੀਆਂ ਸੀ, ਇੱਥੇ ਆ ਕੇ ਤੁਹਾਡਾ ਕੱਖ ਨਹੀਂ।
ਸੋ ਬਜਟ ਆਇਆ, ਮੈਂ ਤਾਂ ਇਹ ਸਮਝਦਾ ਹੁੰਦਾ ਕਿ ਚੰਗਾ ਹੁੰਦਾ ਇਸ ਬਜਟ ਦੇ ਅੰਕੜੇ ਦੱਸਣ ਦੀ ਥਾਂ ਤੇ ਜੇ ਵਿੱਤ ਮੰਤਰੀ ਘੰਟਾ ਕੇ ਵੀ ਲਾ ਦਿੰਦੇ ਕਿ ਜਿਹੜਾ ਪਿਛਲੀ ਵਾਰੀ ਬਜਟ ਪੇਸ਼ ਹੋਇਆ ਸੀ ਉਹਦੇ ਵਿੱਚੋਂ ਅਸੀਂ ਆਹ ਕੁਝ ਪੂਰਾ ਕੀਤਾ।
ਹੂੰ
ਮੇਰਾ ਖਿਆਲ ਅੱਧਿਆਂ ਨੂੰ ਤਾਂ ਯਾਦ ਹੀ ਨਹੀਂ ਹੋਣਾ ਕਿ ਪਿਛਲਾ ਬਜਟ ਕੀਤਾ ਕੀ ਸੀ,
ਜੀ।
ਨਾਲੇ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਪਾਣੀ ਹੈ ਇਹਨਾਂ 'ਚ।
ਹੂੰ
ਸੋ ਬਜਟ ਕਿਸੇ ਵੀ ਸਰਕਾਰ ਦਾ ਬਿੰਬ ਹੁੰਦਾ ਹੈ ਕਿ ਤੁਸੀਂ ਕਿਵੇਂ ਪੈਸਾ ਇਕੱਠਾ ਕਰਨਾ, ਕਿਵੇਂ ਤੋਰਨਾ ਹੈ।
ਹੂੰ ਜੀ।
ਤੇ ਸਭ ਤੋਂ ਵੱਧ ਜਿਹੜਾ ਕੋਈ ਵੀ ਸਰਕਾਰ ਆਵੇ ਪੁਲਿਸ ਨੂੰ ਵੱਧ ਤਰਜੀਹ ਦਿੰਦੀ ਹੈ, ਬਾਕੀ ਖੇਤਰਾਂ ਨੂੰ ਘਟਾਈ ਜਾਂਦੇ ਨੇ, ਸਿੱਖਿਆ ਨੂੰ, ਸਿਹਤ ਨੂੰ, ਦੂਜਿਆਂ ਨੂੰ।
ਹੂੰ ਜੀ। ਹੂੰ
ਜਦ ਤੱਕ ਅਸੀਂ ਇੱਕ ਜਿਹੜੀਆਂ ਮੁਫਤ ਖੋਰੀਆਂ ਨੇ, ਭਾਵੇਂ ਉਹ ਬਿਜਲੀ ਬੋਰਡ ਹੈ ਉਹਦੀ ਜਿਹੜਾ ਕਰਜ਼ਾ ਵਧੀ ਜਾਂਦਾ, ਪੰਜਾਬ ਦਾ ਕਰਜ਼ਾ ਵਧੀ ਜਾਂਦਾ ਹੈ, ਦਾਅਵੇ ਫੇਰ ਕਰ ਦਿੰਦੇ ਆ ਕਿ ਜੀ ਆ ਅਸੀਂ ਤਾਂ ਕਮਾਲਾਂ ਕਰਤੀਆਂ।
ਜੀ।
ਤੇ ਇੱਥੇ ਜਿਹੜਾ ਬੱਚਾ ਵੀ ਪੈਦਾ ਹੁੰਦਾ ਪੰਜਾਬ ਦੇ ਵਿੱਚ ਅੱਜ ਉਹ ਸਿਰ ਤੇ ਕਰਜ਼ਾ ਲੈ ਕੇ ਹੀ ਪੈਦਾ ਹੁੰਦਾ ਹੈ। ਜੀ,
ਜੀ। ਢਿੱਲੋਂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬਜਟ ਜੋ ਹੈ ਉਹ ਪਾਸ ਕੀਤਾ ਗਿਆ। ਤਾਂ ਦੱਸ ਦਈਏ ਕਿ ਤਕਰੀਬਨ ਤੇਰਾਂ ਸੌ ਕਰੋੜ ਦਾ ਜੋ ਬਜਟ ਹੈ ਇਹ ਪਾਸ ਕੀਤਾ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਰ ਸਾਲ ਆਪਣਾ ਬਜਟ ਪੇਸ਼ ਕਰਦੀ ਹੈ।
ਹੂੰ
ਵੱਡਾ ਅਦਾਰਾ ਹੈ, ਸਿੱਖਾਂ ਦਾ ਅਦਾਰਾ ਹੈ। ਉਹਨਾਂ ਨੇ ਕਾਫੀ ਗਿਣਤੀ ਦੇ ਵਿੱਚ ਪਹਿਲਾਂ ਨਾਲੋਂ ਉਹ ਦੱਸ ਰਹੇ ਨੇ ਕਿ ਛੇ ਜਾਂ ਸਾਢੇ ਛੇ ਪਰਸੈਂਟ ਸਾਡਾ ਇਹ ਵੱਧ ਹੈ, ਲਗਭਗ ਪਿਛਲਿਆਂ ਨਾਲੋਂ ਕਾਫੀ ਅੱਗੇ ਕਰ ਰਹੇ ਹਾਂ।
ਜੀ।
ਕਈ ਚੀਜ਼ਾਂ ਦੇ ਵਿੱਚ ਅਸੀਂ ਵਾਧਾ ਕੀਤਾ ਹੈ,
ਹੂੰ
ਪਰ ਧਰਮ ਪ੍ਰਚਾਰ ਵਾਸਤੇ ਦਾਅਵੇ ਕੁਛ ਨੇ, ਇਹਨਾਂ ਦੀ ਵੀ ਉਹੀ ਹਾਲ ਹੈ। ਚੰਗਾ ਹੁੰਦਾ ਧਾਮੀ ਸਾਹਿਬ ਨਾਲ ਪਿਛਲੇ ਬਜਟ ਦੀ ਗੱਲ ਵੀ ਕਰ ਦਿੰਦੇ ਕਿ ਭਾਈ ਇੰਨੇ ਦਾ ਸਾਡਾ ਬਜਟ ਸੀ, ਇੱਥੋਂ ਤੱਕ ਅਸੀਂ ਲੈ ਆਏ ਹਾਂ,
ਹੂੰ ਜੀ।
ਤੇ ਸ਼ਾਇਦ ਕੋਈ ਅਸਰ ਪੈ ਜਾਂਦਾ, ਪਰ ਅਜਿਹਾ ਹੋਇਆ ਨਹੀਂ।
ਹੂੰ
ਆਪਾਂ ਕਹਿ ਸਕਦੇ ਹਾਂ ਇਹਨਾਂ ਮਾਮਲਿਆਂ ਦੇ ਵਿੱਚ ਉਸ ਤਰੀਕੇ ਦੀ ਗੱਲ ਨਹੀਂ ਹੋਣੀ ਜੋ ਹੋਣੀ ਚਾਹੀਦੀ ਸੀ।
ਜੀ।
ਇਹਨਾਂ ਨੇ ਵੀ ਬਜਟ ਪੇਸ਼ ਕੀਤਾ, ਵਿਰੋਧੀ ਉੱਥੇ ਆਪਣੇ ਮਸਲੇ ਉਠਾਉਂਦੇ ਰਹਿ ਗਏ,
ਹੂੰ
ਉਹਨਾਂ ਦੀ ਗੱਲ ਕਿਸੇ ਨੇ ਸੁਣੀ ਨਹੀਂ।
ਜੀ।
ਵਿਰੋਧੀਆਂ ਨੇ ਤਾਂ ਇੱਕ ਮਤਾ ਵੀ ਦਿੱਤਾ ਸੀ, ਬਿਆਲੀ ਬੰਦਿਆਂ ਨੇ ਦਸਤਖਤ ਕਰਕੇ ਕਿਹਾ ਸਾਡੇ ਬਿਆਲੀ ਬੰਦੇ ਨੇ ਜੀ, ਜਥੇਦਾਰਾਂ ਦੀ ਨਿਯੁਕਤੀ ਵਾਲਾ ਮਾਮਲਾ ਇਹਦੇ ਤੇ ਸਾਡੇ ਮਤੇ ਤੇ ਬਹਿਸ ਕਰਾਓ, ਜਦ ਕਿ ਕਾਨੂੰਨ ਮੁਤਾਬਕ ਕਰਾਉਣੀ ਵੀ ਬਣਦੀ ਦੱਸੀ ਜਾਂਦੀ ਹੈ,
ਜੀ। ਜੀ।
ਨਹੀਂ ਕੀਤੀ। ਉੱਥੇ ਬੀਬੀ ਕਿਰਨਜੋਤ ਕੌਰ ਨਾਲ ਜੋ ਵਰਤਾਰਾ ਵਾਪਰਿਆ, ਇੱਥੇ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਬੰਦੇ ਤਾਂ ਬਹੁਤ ਹੋ ਜਾਂਦੇ ਨੇ, ਤੇ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਦਾਖਲ ਹੁੰਦੇ ਆ ਤਾਂ ਕਈ ਵਿਰੋਧੀਆਂ ਵਾਲੇ ਛੱਡ ਕੇ ਫਿਰ ਪਹਿਲਾਂ ਵਾਲੇ ਪਾਸੇ ਨੂੰ ਆ ਜਾਂਦੇ ਆ।
ਹੂੰ ਹੂੰ
ਇਸ ਵੇਲੇ ਵੀ ਉੱਥੇ ਸਥਿਤੀ ਇਸੇ ਤਰ੍ਹਾਂ ਦੀ ਵਾਪਰੀ
ਜੀ,
ਬਾਹਰ ਕੁਛ ਅੰਦਰ ਕੁਛ,
ਹੂੰ
ਤੇ ਬੀਬੀ ਕਰਨਜੋਤ ਕੌਰ ਤੋਂ ਮਾਈਕ ਵਗੈਰਾ ਵੀ ਖੋਹਿਆ ਗਿਆ।
ਜੀ।
ਕੀ ਸਾਡੇ ਗੁਰੂ ਸਾਹਿਬਾਨਾਂ ਨੇ ਔਰਤਾਂ ਦੀ ਇੱਜ਼ਤ ਕਰਨ ਦਾ ਇੰਨਾ ਕੀ ਸਾਨੂੰ ਗਿਆਨ ਦਿੱਤਾ? ਔਰ ਜਿਹੜੇ ਗਿਆਰਾਂ ਦੇ ਚੁਣੇ ਹੋਏ ਨੇ, ਉਹ ਇੱਕ ਵੱਡੀ ਪਾਰਟੀ ਅਕਾਲੀ ਦਲ ਬਾਦਲ ਨੇ ਟਿਕਟਾਂ ਦੇ ਕੇ ਜਿਤਾਏ ਸਨ।
ਹੂੰ
ਇਸੇ ਕਰਕੇ ਸੁਖਬੀਰ ਸਿੰਘ ਬਾਦਲ ਹੋਰੀ ਦੋ ਤਿੰਨ ਦਿਨ ਪਹਿਲਾਂ ਉੱਥੇ ਡੇਰਾ ਲਾ ਕੇ ਅੰਮ੍ਰਿਤਸਰ ਦੇ ਵਿੱਚ ਬੈਠੇ ਸਨ, ਕੱਲੇ ਕੱਲੇ ਨਾਲ ਗੱਲ ਕਰ ਰਹੇ ਸਨ।
ਜੀ।
ਤੇ ਬੀਬੀ ਜਗੀਰ ਕੌਰ ਖੁਦ ਵੀ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਅੱਜ ਵੀ ਸੀਨੀਅਰ ਆਗੂਆਂ ਚੋਂ ਗਿਣੇ ਜਾਂਦੇ ਆ।
ਜੀ।
ਉਹਨਾਂ ਨੇ ਦੋਸ਼ ਬਹੁਤ ਵੱਡੇ ਲਾਏ। ਉਹ ਕਹਿੰਦੇ ਇਹਨਾਂ ਨੇ ਗੋਲਕਾਂ ਨਾਲ ਗੋਗੜਾਂ ਭਰੀਆਂ ਹੋਈਆਂ ਨੇ,
ਹੂੰ
ਕੱਲੇ ਕੱਲੇ ਦੀ ਜ਼ਮੀਰ ਇਹਨਾਂ ਨੇ ਖਤਮ ਕੀਤੀ ਹੋਈ ਹੈ। ਜ਼ਮੀਰ ਨਾਂ ਦੀ ਚੀਜ਼ ਇਹਨਾਂ ਦੇ ਪੱਲੇ ਕੁਛ ਨਹੀਂ। ਕਿਸੇ ਵੇਲੇ ਗੁਰੂ ਗੁਰੂ ਸਾਹਿਬਾਨ ਨੇ, ਗੁਰੂਆਂ ਨੇ ਮਸੰਦਾਂ ਦੇ ਉੱਤੇ ਕਾਰਵਾਈ ਕੀਤੀ ਸੀ, ਤੇ ਅੱਜ ਵੀ ਇਹ ਮਸੰਦ ਰੂਪੀ ਲੋਕ ਗੁਰੂ ਦੀਆਂ ਗੋਲਕਾਂ ਤੇ ਕਾਬਜ਼ ਹੋਏ ਬੈਠੇ ਨੇ।
ਜੀ।
ਬਾਰ-ਬਾਰ ਗੱਲ ਕਰਨ ਦੀ ਜ਼ਰੂਰਤ ਨਹੀਂ ਕਿ ਗੋਲਕਾਂ ਦੀ ਲੁੱਟ ਕਿਸ ਰੂਪ ਦੇ ਵਿੱਚ ਹੋਈ ਹੈ, ਇਹ ਸਭ ਦੇ ਸਾਹਮਣੇ ਹੈ।
ਹੂੰ ਜੀ।
ਸੋ ਉਹਨਾਂ ਨੇ ਆਪਣਾ ਬਜਟ ਪਾਸ ਕਰ ਲਿਆ, ਵਿਰੋਧੀਆਂ ਨੇ ਵਿਰੋਧ ਕਰ ਲਿਆ, ਔਰ ਜਿਹੜਾ ਮਸਲਾ ਸੀ ਕਿ ਜਥੇਦਾਰਾਂ ਦੀ ਨਿਯੁਕਤੀ ਵਾਲਾ, ਉਹਦੇ ਵਾਸਤੇ ਵਿੱਚ ਵਿਚਾਲੇ ਇੱਕ ਹੋਰ ਧਾਮੀ ਸਾਹਿਬ ਚੁਸਤੀਆਂ ਖੇਡਦੇ ਆ ਕਥਿਤ ਰੂਪ ਦੇ ਵਿੱਚ, ਉਹਨਾਂ ਤੇ ਇਲਜ਼ਾਮ ਲੱਗਦੇ ਆ। ਲਓ ਜੀ, ਅਸੀਂ ਤਾਂ ਵਿਦਵਾਨਾਂ ਨੂੰ ਪੁੱਛਾਂਗੇ ਗਾਹਾਂ ਨੂੰ ਜਥੇਦਾਰਾਂ ਦੀਆਂ ਨਿਯੁਕਤੀਆਂ ਕਿਵੇਂ ਹੋਣ।
ਜੀ।
ਤੇ ਹੁਣ ਤੱਕ ਸਿੱਖਾਂ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ ਜੇ ਹਾਲਾਤ ਇਹ ਨੇ, ਤੁਸੀਂ ਵਿਰੋਧੀਆਂ ਨੂੰ ਬੋਲਣ ਹੀ ਨਹੀਂ ਦੇਣਾ, ਉਹਨਾਂ ਦੀ ਗੱਲ ਹੀ ਨਹੀਂ ਸੁਣਨੀ,
ਜੀ।
ਤੇ ਕਿੱਧਰ ਗਿਆ ਗੁਰੂ ਦਾ ਸਿਧਾਂਤ?
ਹੂੰ
ਗੁਰੂ ਸਾਹਿਬ ਨੇ ਕਿਹਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਹੂੰ ਜੀ।
ਜਦੋਂ ਵੀ ਕੋਈ ਦੁਬਿਧਾ ਆ ਜੇ ਤਾਂ ਪੰਜ ਪ੍ਰਧਾਨੀ ਆ ਸਾਡੇ, ਜਿਹੜੇ ਮਰਜ਼ੀ ਪੰਜ ਅੰਮ੍ਰਿਤਧਾਰੀ ਸਿੰਘ ਆ ਜਾਣ, ਉਹਨਾਂ ਨੂੰ ਹੁਕਮ ਦੇ ਦਿਓ, ਉਹਨਾਂ ਨੂੰ ਕਹਿ ਦਿਓ, ਉਹ ਪੰਜੇ ਰਲ ਕੇ ਜਿਹੜੀ ਐਲਾਨ ਕਰ ਦੇਣ, ਉਹ ਫਿਰ ਪ੍ਰਮਾਣ ਹੁੰਦਾ, ਹੁਕਮ ਹੁੰਦਾ ਹੈ, ਜਿਹਦੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭੱਜਦੀ ਹੋਈ ਨਜ਼ਰ ਆ ਰਹੀ ਹੈ।
ਜੀ,
ਜੀ।
ਜੀ। ਢਿੱਲੋਂ ਸਾਹਿਬ, ਕੇਂਦਰ ਨਾਲ ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਇਸ ਹਫਤੇ ਤਮਾਮ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ ਪੁਲਿਸ ਵੱਲੋਂ।
ਦੇਖੋ, ਪਹਿਲਾਂ ਇਹਨਾਂ ਨੇ ਸ਼ਿਵਰਾਜ ਚੌਹਾਨ ਇੱਥੇ ਆਏ,
ਜੀ,
ਗੱਲਾਂ ਬਾਤਾਂ ਹੋਈਆਂ, ਉਹਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਹਾਜ਼ਰ ਸਨ, ਖਾਸ ਕਰ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਦੂਜੇ ਮੰਤਰੀ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਤੇ ਹੋਰ।
ਜੀ
ਗੱਲ ਸਿਰੇ ਨਾ ਚੜੀ। ਅਗਲੀ ਤਰੀਕ ਪੈ ਗਈ ਚਾਰ ਮਈ ਦੀ ਕਿ ਚਾਰ ਮਈ ਨੂੰ ਦੁਬਾਰਾ ਗੱਲਬਾਤ ਹੋਵੇਗੀ। ਪਰ ਇਹ ਪਹਿਲੀ ਵਾਰ ਵਾਪਰਿਆ ਕਿ ਕਿਸਾਨਾਂ ਨੂੰ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਹਿਰਾਸਤ ਵਿੱਚ ਲੈ ਲਿਆ, ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੇ ਮੋਰਚੇ ਚੱਕ ਦਿੱਤੇ ਗਏ ਪੁਲਿਸ ਬਲ ਨਾਲ।
ਜੀ
ਉਹਦੇ ਵਿੱਚ ਅੱਗੇ ਜਾ ਕੇ ਕੀ ਹੋਇਆ ਕਿ ਹੁਣ ਲੰਘੇ ਦਿਨ ਇਹ ਸਾਰੇ ਦੇ ਸਾਰੇ ਆਗੂ ਪੜਾਅ ਰਿਹਾ ਕਰਤੇ। ਇਹਦੀ ਆਖਰੀ ਕਿਸ਼ਤ ਪਰਸੋਂ ਸਵੇਰੇ ਸਵੇਰੇ ਦੱਸਿਆ ਗਿਆ ਰਿਹਾ ਹੋਈ
ਜੀ।
ਤੇ ਜਿਹੜੇ ਪੰਧੇਰ ਸਾਹਿਬ ਨੇ, ਸਰਵਣ ਸਿੰਘ ਪੰਧੇਰ, ਉਹ ਤਾਂ ਦੁਬਾਰਾ ਉਹਨਾਂ ਬਾਰਡਰਾਂ ਤੇ ਚਲੇ ਗਏ।
ਹੂੰ
ਅਜੇ ਤੱਕ ਇਹ ਮਾਮਲਾ ਹੱਲ ਨਹੀਂ ਹੋ ਰਿਹਾ ਕਿ ਉਹਨਾਂ ਦਾ ਸਾਜੋ ਸਮਾਨ, ਖਾਸ ਕਰ ਉਹਨਾਂ ਦੀਆਂ ਟਰਾਲੀਆਂ, ਉਹਨਾਂ ਨੇ ਜਿਹੜੇ ਉੱਥੇ ਏਸੀ ਵਗੈਰਾ ਲਾਏ ਸੀ, ਉਹਨਾਂ ਨੇ ਸੋਲਰ ਊਰਜਾ ਦੇ ਪੈਨਲ ਲਾਏ ਸੀ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਕੰਪਿਊਟਰ ਵਗੈਰਾ ਲੱਗੇ ਸੀ, ਜਿਹੜੇ ਆਰਜੀ ਦਫ਼ਤਰ ਸੀ, ਉਹ ਸਾਰਾ ਕੁਝ ਇਹਨਾਂ ਨੇ ਚੱਕਤਾ।
ਜੀ। ਜੀ ਹੂੰ
ਲੇਕਿਨ ਸ਼ੰਭੂ ਤੇ ਖਨੌਰੀ ਬਾਰਡਰ ਖੋਲਤਾ, ਹੁਣ ਕੋਈ ਦਿੱਕਤ ਨਹੀਂ। ਕਿਹਾ ਜਾ ਰਿਹਾ ਹੈ ਕਿ ਪਾਰਟੀ ਦੇ ਸੁਪਰੀਮੋ ਸਾਹਿਬ ਆਮ ਆਦਮੀ ਦੇ, ਉਹਨਾਂ ਨੇ ਸਨਅਤਕਾਰਾਂ ਨਾਲ ਮੀਟਿੰਗ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਇਹ ਕਰਕੇ ਦੇਵਾਂਗੇ, ਇਹ ਖੋਲ੍ਹ ਕੇ ਦੇਵਾਂਗੇ।
ਜੀ।
ਉਹਨਾਂ ਨੇ ਉਹ ਖੋਲ੍ਹਤਾ। ਸੋ ਕਿਸਾਨ ਅਜੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਲਾਮਬੰਦ ਹੋ ਰਹੇ ਨੇ। ਪਤਾ ਲੱਗਿਆ ਕਿ ਅਗਲੇ ਸਮੇਂ ਦੇ ਵਿੱਚ ਕਿਸਾਨ ਜਿਹੜੀਆਂ ਘੱਟੋ ਘੱਟ ਜਿਹੜੀ ਇਹਨਾਂ ਦੀ ਮੰਗ ਹੈ ਉਹਦੇ ਉੱਤੇ ਸ਼ਾਇਦ ਸਾਰੇ ਇੱਕ ਮੰਚ ਤੇ ਦਿਖਾਈ ਦੇਣਗੇ।
ਜੀ। ਢਿੱਲੋਂ ਸਾਹਿਬ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜੋ ਮੁਖੀ ਨੇ Amritpal ਸਿੰਘ, ਉਹਨਾਂ ਦੇ ਜੋ ਸਾਥੀ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਂਦਾ ਗਿਆ, ਦੋ ਵਾਰ ਰਿਮਾਂਡ ਵੀ ਉਹਨਾਂ ਦਾ ਮਿਲਿਆ ਏ ਤੇ ਫਿਲਹਾਲ ਉਹਨਾਂ ਤੇ ਮਾਮਲੇ ਜੋ ਨੇ ਉਹ ਚੱਲ ਰਹੇ ਨੇ।
ਦੇਖੋ, ਜਦੋਂ ਉਹਨਾਂ ਤੋਂ ਐਨ ਐਸ ਏ ਹਟ ਗਿਆ,
ਜੀ,
ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਤਬਦੀਲ ਕਰਨਾ ਸੀ।
ਜੀ।
ਉਹਨਾਂ ਦਾ ਰਾਹਦਾਰੀ ਰਿਮਾਂਡ ਮਿਲਿਆ। ਦੋ ਗਰੁੱਪਾਂ ਦੇ ਵਿੱਚ ਇਹ ਆਏ, ਹੁਣ ਤੀਜਾ ਗਰੁੱਪ ਵੀ ਹੈ ਮਿਸਟਰ ਫੌਜੀ ਵਾਲਾ।
ਹੂੰ
ਪਹਿਲੇ ਗਰੁੱਪ ਦਾ ਦੋ ਵਾਰ ਰਿਮਾਂਡ ਹੋਇਆ, ਦੂਜੇ ਦਾ ਪੰਜ ਦਿਨ ਦਾ ਇਕੱਠਾ ਦੇ ਦਿੱਤਾ ਗਿਆ।
ਜੀ।
ਰਿਮਾਂਡ ਖਤਮ ਹੋਣ ਤੋਂ ਬਾਅਦ ਤੇ ਅਜਨਾਲਾ ਦੀ ਅਦਾਲਤ ਨੇ ਇਹਨਾਂ ਨੂੰ ਨਿਆਂਇਕ ਹਿਰਾਸਤ ਅਧੀਨ ਕੇਂਦਰੀ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹ ਇਸ ਵੇਲੇ ਰਹਿ ਰਹੇ ਨੇ।
ਜੀ।
ਸੋ ਭਾਈ Amritpal ਸਿੰਘ, ਉਹਨਾਂ ਦੇ ਤਿੰਨ ਸਾਥੀ, ਉਹਨਾਂ ਦਾ ਅਗਲੇ ਮਹੀਨੇ ਅਪ੍ਰੈਲ ਤੇਈ ਤੋਂ ਲੈ ਕੇ ਪੱਚੀ ਦੇ ਵਿੱਚ ਰਿਮਾਂਡ ਖਤਮ ਹੋਣਾ ਹੈ ਨਾ ਐਨ ਐਸ ਏ ਖਤਮ ਹੋਣੀ ਹੈ, ਤੇ ਅਗਲੇ ਮਹੀਨੇ ਦੇ ਵਿੱਚ ਉਹਨਾਂ ਨੂੰ ਵੀ ਇੱਥੇ ਲਿਆਂਦਾ ਜਾਊਗਾ।
ਜੀ, ਜੀ।
ਇੱਥੇ ਲਿਆ ਕੇ ਅਜਨਾਲੇ ਪੇਸ਼ ਕਰਕੇ ਆਹੀ ਪ੍ਰਕਿਰਿਆ ਉਹਨਾਂ ਤੇ ਹੋ ਜਾਊਗੀ ਤੇ ਫਿਰ ਇਹ ਸਾਰੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਹੀ, ਜਾਂ ਮਾਣਯੋਗ ਅਦਾਲਤ ਦਾ ਕੋਈ ਹੁਕਮ ਹੋਰ ਹੋ ਗਿਆ ਕਿ ਇਹਨਾਂ ਨੂੰ ਫਲਾਨੀ ਜੇਲ੍ਹ ਛੱਡ ਆਓ, ਉਸ ਤਰ੍ਹਾਂ ਦੀ ਗੱਲ ਹੈ, ਲੇਕਿਨ ਇਹਨਾਂ ਦੇ ਮੁਕੱਦਮੇ ਹੁਣ ਪੰਜਾਬ ਦੀਆਂ ਅਦਾਲਤਾਂ ਵਿੱਚ ਚੱਲਣਗੇ।
ਜੀ। ਜੀ। ਢਿੱਲੋਂ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੀ ਜੋ ਭਰਤੀ ਮੁਹਿੰਮ ਹੈ, ਉਸ ਨੂੰ ਭਰਵਾਂ ਹੁੰਗਾਰਾ ਜੋ ਹੈ ਉਹ ਮਿਲ ਰਿਹਾ ਪੰਜਾਬ ਦੇ ਵਿੱਚ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਜੀ। ਇਹਨਾਂ ਨੇ ਅਠਾਰਾਂ ਅਗਸਤ ਤੋਂ, ਅਠਾਰਾਂ ਮਾਰਚ ਤੋਂ, ਕਥਿਤ ਮਾਫ ਕਰਨਾ ਅਠਾਰਾਂ ਮਾਰਚ ਤੋਂ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਦਰਬਾਰ ਸਾਹਿਬ ਦੇ ਬਾਹਰ ਤੋਂ ਇਹ ਭਰਤੀ ਸ਼ੁਰੂ ਕੀਤੀ।
ਜੀ, ਜੀ।
ਮਲੇਰਕੋਟਲਾ, ਜਲੰਧਰ, ਸੰਗਰੂਰ ਭਰਤੀ ਮੁਕੰਮਲ ਦੇ ਪ੍ਰੋਗਰਾਮ ਮੁਕੰਮਲ ਹੋ ਚੁੱਕੇ ਨੇ
ਜੀ।
ਤੇ ਅਗਲੀ ਭਰਤੀ ਇਕੱਤੀ ਵਾਲੇ ਦਿਨ ਪਟਿਆਲੇ 'ਚ ਹੋਣੀ ਆ, ਬਾਕੀ ਉਦੋਂ ਬਾਅਦ 'ਚ ਨੇ।
ਜੀ।
ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੁੰਦੀ। ਇਹ ਜਿੱਥੇ ਜਿੱਥੇ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਭਰਤੀ ਹੋਣ ਲੱਗੀ, ਉੱਥੇ ਇਹਨਾਂ ਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ
ਜੀ,
ਕਿਉਂਕਿ ਸਿੱਖ ਕੌਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਜੋ ਮਹਾਨਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਉਹਦਾ ਕੋਈ ਮੁਕਾਬਲਾ ਨਹੀਂ।
ਜੀ।
ਲੋਕਾਂ ਦੀ ਨਿੱਚ ਹੈ ਤੇ ਕਈ ਉੱਥੇ ਮੰਨ ਕੇ ਬਾਹਰ ਆ ਕੇ ਮੁੱਕਰ ਵੀ ਗਏ।
ਜੀ।
ਆਪਣੇ ਇੱਕ ਕਹਾਵਤ ਹੈ ਕਿ ਮਰੇ ਮੁੱਕਰੇ ਦਾ ਕੋਈ ਇਲਾਜ ਥੋੜੀ ਹੈ।
ਹੂੰ।
ਸੋ ਇਸ ਵੇਲੇ ਇਸ ਪਾਸੇ ਦੇ ਵਿੱਚ ਇਹਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਇਹਦੇ ਵਿੱਚੋਂ ਅੱਗੇ ਜਾ ਕੇ ਕੀ ਨਿਕਲਦਾ।
ਜੀ,
ਆਮ ਲੋਕਾਂ 'ਚ ਆਪਾਂ ਚਰਚਾ ਕਰਦੇ ਹੁੰਦੇ ਹਾਂ ਕਿ ਇਕੱਠ ਬਹੁਤ ਹੋ ਜਾਂਦੇ ਨੇ ਭਰਮੀਆਂ ਰੈਲੀਆਂ ਤਾਂ ਰਾਹੁਲ ਗਾਂਧੀ ਦੀਆਂ ਵੀ ਬਹੁਤ ਸੀ, ਪਰ ਇਹ ਸਾਰਾ ਕੁਝ ਕੀ ਵੋਟਾਂ 'ਚ ਤਬਦੀਲ ਹੋਏਗਾ?
ਜੀ, ਹੂੰ ਹੂੰ
ਅਸਲ ਗੱਲ ਇਸ ਗੱਲ ਤੇ ਨਿਰਭਰ ਕਰਦੀ ਹੈ। ਇਹ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਪਤਾ ਲੱਗੇਗਾ ਕਿ ਇਹਨਾਂ ਦਾ ਜਿਹੜਾ ਇਹ ਟੈਂਪੋ ਹੈ ਇਸੇ ਤਰ੍ਹਾਂ ਬਰਕਰਾਰ ਰਹੇਗਾ ਜਾਂ ਇਹਦੇ ਵਿੱਚ ਇਜ਼ਾਫਾ ਹੁੰਦਾ ਹੈ ਤੇ ਜਾਂ ਇਹ ਨਾ ਹੋਵੇ ਕਿ ਇਹਦੇ ਵਿੱਚ ਸੁਸਤ ਰਫ਼ਤਾਰ ਆ ਜਾਵੇ, ਢਿੱਲਾਪਣ ਪੈ ਜਾਵੇ।
ਜੀ ਜੀ ਜੀ।
ਇਹ ਗੱਲਾਂ ਅਗਲੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਉਹਨੂੰ ਇੱਕ ਵਾਰ ਤਾਂ ਹੁੰਗਾਰਾ ਬਹੁਤ ਵੱਡੇ ਪੱਧਰ ਤੇ ਮਿਲਦਾ ਦਿਖਾਈ ਦੇ ਰਿਹਾ।
ਜੀ ਢਿੱਲੋਂ ਸਾਹਿਬ, ਬੀਤੇ ਹਫਤੇ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦਾ ਬਜਟ ਸੈਸ਼ਨ ਜੋ ਸੀ ਉਹ ਚੱਲ ਰਿਹਾ ਸੀ ਤੇ ਇਸ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਜੋ ਨੇ ਉਹ ਇਸ ਸੈਸ਼ਨ ਦਾ ਹਿੱਸਾ ਬਣੇ।
ਉਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ ਸਾਹਿਬ
ਜੀ,
ਉਹ ਸਪੀਕਰ ਸਾਹਿਬ ਨੂੰ, ਜਿਹੜੇ ਉਹਨਾਂ ਦੇ ਵਿਧਾਨ ਸਭਾ ਦੇ ਸਪੀਕਰ ਨੇ ਮਿਸਟਰ ਹਰਵਿੰਦਰ ਨੇ ਸ਼ਾਇਦ
ਜੀ,
ਉਹਨਾਂ ਨੂੰ ਨਾਲ ਲੈ ਕੇ ਪੰਜਾਬ ਦੀ ਵਿਧਾਨ ਸਭਾ ਚ ਆਏ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਦੀ ਸਰਪ੍ਰਸਤੀ ਹੇਠ ਸ਼ਿਸ਼ਟਾਚਾਰ ਵੀ ਦਿਖਾਇਆ ਗਿਆ।
ਜੀ।
ਵਿਰੋਧੀ ਧਿਰ ਦੇ ਆਗੂਆਂ ਨੂੰ ਵੀ ਨਾਲ ਲਿਆ, ਵਿਰੋਧੀ ਪਾਰਟੀਆਂ ਨੂੰ ਵੀ ਨਾਲ ਲਿਆ, ਉਹਨਾਂ ਦਾ ਸਨਮਾਨ ਕੀਤਾ ਗਿਆ, ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਗਿਆ।
ਹੂੰ ਜੀ।
ਇਕੱਲੇ ਉਹੀ ਨਹੀਂ, ਬਾਅਦ ਦੇ ਵਿੱਚ ਵਿਰੋਧੀ ਧਿਰ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ ਭੁਪਿੰਦਰ ਸਿੰਘ ਹੁੱਡਾ ਵੀ ਆਏ, ਉਹਨਾਂ ਨੂੰ ਵੀ ਮਾਣ ਸਨਮਾਨ ਦਿੱਤਾ ਗਿਆ।
ਜੀ
ਨਾਇਬ ਸਿੰਘ ਸੈਣੀ ਤੋਂ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ
ਜੀ
ਤਾਂ ਉਹਨਾਂ ਨੇ ਖੁੱਲ੍ਹ ਕੇ ਜਵਾਬ ਦਿੱਤਾ ਕਿ ਭਾਈ ਸਾਹਿਬ, ਅਸੀਂ ਵੱਡੇ ਤੇ ਛੋਟੇ ਭਰਾ ਹਾਂ, ਸਾਡੇ ਕੁਝ ਕੁਝ ਮਸਲੇ ਆਪਸ ਵਿੱਚ ਦੀ ਨੇ, ਕੁਝ ਕੌਮੀ ਪੱਧਰ ਤੇ ਨੇ,
ਹੂੰ ਜੀ
ਤੁਹਾਨੂੰ ਕਾਹਦਾ ਫਿਕਰ ਹੋ ਗਿਆ? ਜਦੋਂ ਅਸੀਂ ਇੱਕ ਦੂਜੇ ਨੂੰ ਛੋਟਾ ਵੱਡਾ ਭਰਾ ਮੰਨ ਲਿਆ, ਉਹ ਮਸਲੇ ਅਸੀਂ ਆਪੇ ਬਹਿ ਕੇ ਹੱਲ ਕਰ ਲਾਂਗੇ, ਤੁਹਾਨੂੰ ਫਿਕਰ ਕਰਨ ਦੀ ਕੋਈ ਬਹੁਤੀ ਜ਼ਰੂਰਤ ਨਹੀਂ।
ਹੂੰ
ਇਹ ਗੱਲ ਨਾਇਬ ਸਿੰਘ ਸੈਣੀ ਸਾਹਿਬ ਨੇ ਪੰਜਾਬ ਵਿਧਾਨ ਸਭਾ ਤੋਂ ਬਾਹਰ ਜਾਂਦਿਆਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਹੀ ਸੀ।
ਜੀ ਢਿੱਲੋਂ ਸਾਹਿਬ, ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ ਔਰ ਅਕਾਲੀ ਦਲ ਨੇ ਬੜਾ ਵਿਰੋਧ ਜਤਾਇਆ ਉਸ ਉੱਪਰ।
ਚਾਰ ਦਸੰਬਰ ਨੂੰ ਜਦੋਂ ਸੁਖਬੀਰ ਸਿੰਘ Badal ਦਰਬਾਰ ਸਾਹਿਬ ਦੇ ਵਿੱਚ ਲੱਗੀ ਹੋਈ ਸੇਵਾ ਮੁਕੰਮਲ ਕਰ ਰਹੇ ਸੀ
ਜੀ,
ਉਹਨਾਂ ਦੇ ਉੱਤੇ ਕਥਿਤ ਰੂਪ ਦੇ ਵਿੱਚ ਨਰਾਇਣ ਸਿੰਘ ਚੌੜਾ ਨੇ ਹਮਲਾ ਕਰਤਾ। ਮੌਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਤੇ ਆ ਦੋ ਦਿਨ ਪਹਿਲਾਂ ਅਦਾਲਤ ਨੇ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਜ਼ਮਾਨਤ ਤੇ ਉਹ ਬਾਹਰ ਵੀ ਆ ਗਏ ਹੈ। ਨਰਾਇਣ ਸਿੰਘ ਚੌੜਾ ਕਹਿੰਦੇ ਨੇ ਕਿ ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ ਸੀ ਪਰ ਇਹ ਬੰਦੇ ਪੰਥ ਵਿਰੋਧੀ ਨੇ।
ਜੀ, ਹੂੰ
ਅਸੀਂ ਹਿੰਸਾ ਵਾਲੀ ਗੱਲ ਨੂੰ ਕਦੇ ਉਤਸ਼ਾਹਤ ਨਹੀਂ ਕਰਦੇ,
ਹੂੰ
ਇਹ ਢੰਗ ਗਲਤ ਨੇ। ਉਹਨਾਂ ਦੇ ਇੱਕ ਆਗੂ ਨੇ ਪਰਮਬੰਸ ਸਿੰਘ ਬੰਟੀ ਰਮਾਣਾ, ਉਹਨਾਂ ਨੇ ਇਹਦੇ ਤੇ ਸਵਾਲ ਚੱਕੇ ਹੈ ਕਿ ਸਰਕਾਰ ਨੇ ਗਲਤ ਭੂਮਿਕਾ ਅਦਾ ਕੀਤੀ ਹੈ ਤੇ ਦੂਜਾ ਉਹਨਾਂ ਨੂੰ ਜਿਹੜੀ ਜ਼ਮਾਨਤ ਗਲਤ ਮਿਲੀ ਹੈ।
ਜੀ
ਰਮਾਣਾ ਸਾਹਿਬ, ਤੁਹਾਡੇ ਕੋਲੇ ਵੀ ਬਹੁਤ ਵੱਡੇ ਕਾਨੂੰਨੀ ਸਲਾਹਕਾਰ ਨੇ, ਤੁਹਾਡੇ ਆਪਣੇ ਅਰਸ਼ਪ੍ਰੀਤ ਸਿੰਘ ਕਲੇਰ ਸਾਹਿਬ ਨੇ ਤੇ ਹੋਰ, ਤੇ ਸ਼੍ਰੋਮਣੀ ਕਮੇਟੀ ਵੀ ਵਾਹਵਾ ਪੈਸੇ ਖਰਚ ਕਰਦੀ ਹੈ।
ਜੀ।
ਇਹਦੇ ਵਿੱਚ ਇਹ ਹੈ, ਜਾਂ ਤਾਂ ਤੁਸੀਂ ਤੁਹਾਡੇ ਵਕੀਲ ਸਾਹਿਬਾਨ ਇੱਥੇ ਆਪਣਾ ਪੱਖ ਸਹੀ ਤਰੀਕੇ ਨਾਲ ਰੱਖ ਨਹੀਂ ਸਕੇ,
ਹੂੰ
ਜਾਂ ਫਿਰ ਹੁਣ ਤੁਹਾਡੇ ਕੋਲੇ ਅਗਲਾ ਕੀ ਹੈ, ਹਾਈ ਕੋਰਟ ਜਾਓ।
ਜੀ।
ਹਾਈ ਕੋਰਟ 'ਚੋਂ ਤੁਹਾਨੂੰ ਰਾਹਤ ਨਹੀਂ ਮਿਲਦੀ, ਸੁਪਰੀਮ ਕੋਰਟ ਜਾਓ। ਕਾਨੂੰਨੀ ਪ੍ਰਕਿਰਿਆ ਨੂੰ ਕਾਨੂੰਨੀ ਪ੍ਰਕਿਰਿਆ ਨਾਲ ਹੀ ਨਜਿੱਠਿਆ ਜਾਵੇਗਾ। ਸੋ ਨਰੈਣ ਸਿੰਘ ਚੌੜਾ ਇਸ ਵੇਲੇ ਜ਼ਮਾਨਤ ਦੇ ਉੱਤੇ ਬਿਲਕੁਲ ਬਾਹਰ ਨੇ ਤੇ ਓਪਨ ਉਹ ਲੋਕਾਂ ਦੇ ਵਿੱਚ ਗੁਜ਼ਰ ਰਹੇ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਕਰਦੇ ਨਜ਼ਰ ਦਿਖਾਈ ਦੇ ਰਹੇ ਨੇ।
ਜੀ। ਦਮਦਮੀ ਟਕਸਾਲ ਵੱਲੋਂ ਜਥੇਦਾਰਾਂ ਦੀ ਨਿਯੁਕਤੀ ਲਈ ਪੰਦਰਾਂ ਅਪ੍ਰੈਲ ਤੱਕ ਦਾ ਅਲਟੀਮੇਟਮ ਦਿੱਤਾ ਗਿਆ।
ਬਿਲਕੁਲ, ਜਦੋਂ ਇਹ ਬਜਟ ਸੈਸ਼ਨ ਹੋਇਆ ਉਹਦੇ ਵਿੱਚ ਭਾਈ ਹਰਨਾਮ ਸਿੰਘ ਧੁੰਮਾ ਨੇ ਕਹਿਤਾ ਕਿ ਅਸੀਂ ਜਥੇਦਾਰਾਂ ਦੀ ਨਿਯੁਕਤੀ ਦੇ ਸੰਬੰਧ ਵਿੱਚ ਆਪਣਾ ਵਿਰੋਧ ਕਰਾਂਗੇ, ਆਓ ਆਪਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਜਾ ਕੇ। ਇੱਕ ਦਿਨ ਪਹਿਲਾਂ ਪਤਾ ਲੱਗਿਆ ਕਿ ਅੰਦਰ ਕੁਝ ਨਾ ਕੁਝ ਗੋਰਖ ਧੰਦਾ ਚੱਲਿਆ,
ਜੀ।
ਪਤਾ ਨਹੀਂ ਉਹ ਕੀ ਸੀ ਕੀ ਨਹੀਂ, ਤੇ ਅੰਦਰਲਿਆਂ ਨੂੰ ਧਾਮੀ ਸਾਹਿਬ ਬੋਲਣ ਨਹੀਂ ਦਿੰਦੇ, ਇਹਨਾਂ ਕੋਲ ਤਾਂ ਮੈਮੋਰੰਡਮ ਫੜਨ ਵੀ ਆ ਗਏ, ਆਪ ਹੀ ਆ ਗਏ।
ਹੂੰ
ਤੇ ਧੁੰਮਾ ਸਾਹਿਬ ਦੀ ਨੇੜਤਾ ਜਿਹੜੀ ਹੈ ਉਹ ਨਾਗਪੁਰ ਵਾਲਿਆਂ ਨਾਲ ਵੀ ਦੱਸੀ ਜਾਂਦੀ ਹੈ। ਹੋ ਸਕਦਾ ਇਸ ਮਾਮਲੇ ਦੇ ਵਿੱਚ ਕੇਂਦਰ ਦੇ ਸਰਕਾਰ ਨੇ ਭੂਮਿਕਾ ਅਦਾ ਕੀਤੀ ਹੋਵੇ,
ਜੀ।
ਉਹਨਾਂ ਤੋਂ ਮੈਮੋਰੰਡਮ ਲੈ ਲਿਆ, ਉਹਨਾਂ ਨੇ ਉਹ 'ਚ ਅਲਟੀਮੇਟਮ ਦਿੱਤਾ ਹੈ ਕਿ ਪੰਦਰਾਂ ਅਪ੍ਰੈਲ ਤੱਕ ਜੇ ਕੋਈ ਠੋਸ ਕਦਮ ਨਾ ਚੱਕਿਆ ਅਸੀਂ ਦੁਬਾਰਾ ਇੱਥੇ ਆਵਾਂਗੇ। ਤੇ ਨਾਲ ਹੀ ਧਾਮੀ ਸਾਹਿਬ ਦਾ ਬਿਆਨ ਆ ਗਿਆ, ਲਓ ਜੀ ਅਸੀਂ ਵੀਹ ਤੱਕ ਵੱਖ-ਵੱਖ ਜਥੇਬੰਦੀਆਂ, ਸਿੱਖ ਜਥੇਬੰਦੀਆਂ ਤੇ ਹੋਰਾਂ ਨੂੰ ਕਹਿਤਾ ਕਿ ਜਥੇਦਾਰਾਂ ਦੀ ਨਿਯੁਕਤੀ ਸੰਬੰਧੀ ਵਿਧੀ ਵਿਧਾਨ ਕੀ ਹੋਵੇ, ਇਹਦਾ ਮਸ਼ਵਰਾ ਤੁਸੀਂ ਸ਼੍ਰੋਮਣੀ ਕਮੇਟੀ ਕੋਲੇ ਭੇਜੋ।
ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਤਾਂ ਜੀ ਬਿਲਕੁਲ ਖਬਰ ਤੋੜ ਦੇ ਵਿੱਚ ਫਿਲਹਾਲ ਅੱਜ ਦੇ ਲਈ ਇੰਨਾ ਹੀ, ਔਰ ਫੇਰ ਹਾਜ਼ਰ ਹੋਵਾਂਗੇ ਹਫਤੇ ਭਰ ਦੀਆਂ ਖਬਰਾਂ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।